ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਬਰੀਫ punjab ਚੈਨਲ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲਬਾਤ ਕਰਾਂਗੇ ਨਿਰਮਲੇ ਸੰਪਰਦਾ ਬਾਰੇ, ਜਿਹੜੇ ਸਾਧੂਆਂ ਨੇ ਭਗਵੇਂ ਕੱਪੜੇ ਪਾਏ ਹੁੰਦੇ ਹਨ ਤੇ ਸਿਰ ਤੇ ਕੇਸ ਅਤੇ ਦਸਤਾਰ ਵੀ ਸਜਾਈ ਹੁੰਦੀ ਹੈ। ਕੌਣ ਹਨ ਇਹ ਨਿਰਮਲੇ ਸਾਧੂ? ਕੀ ਇਹ ਸੱਚਮੁੱਚ ਹੀ ਸਿੱਖ ਧਰਮ ਦਾ ਹਿੱਸਾ ਹਨ ਜਾਂ ਫਿਰ ਇਹ R S S ਦੇ ਸਿੱਖਾਂ ਵਿੱਚ ਛੱਡੇ ਹੋਏ ਏਜੰਟ ਹਨ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੀ ਇਹ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਨਿਰਮਲੇ ਸੰਪਰਦਾ ਇੱਕ ਸਿੱਖ ਧਰਮ ਦਾ ਹੀ ਇੱਕ ਸੰਪਰਦਾ ਹੈ। ਨਿਰਮਲੇ ਦਾ ਅਰਥ ਹੈ ਦਾਗ ਧੱਬੇ ਤੋਂ ਰਹਿਤ, ਨਿਰਮਲ ਅਤੇ ਸਵੱਛ। ਇਹ ਸੰਪਰਦਾ ਸਿੱਖ ਧਰਮ ਦੇ ਅਧਿਐਨ ਅਤੇ ਪ੍ਰਚਾਰ ਹਿੱਤ ਬਣੀ ਸੀ। ਸੰਪਰਦਾ ਦੇ ਮੈਂਬਰਾਂ ਨੂੰ ਨਿਰਮਲੇ ਸੰਤ ਜਾਂ ਖਾਲੀ ਨਿਰਮਲੇ ਵੀ ਕਿਹਾ ਜਾਂਦਾ ਹੈ। ਨਿਰਮਲੇ ਸਾਧੂ ਸਿਧਾਂਤਕ ਤੌਰ ਤੇ ਖਾਲਸਾ ਪੰਥ ਦਾ ਹੀ ਇੱਕ ਅੰਗ ਹਨ, ਜਿਸ ਦੀ ਸ਼ੁਰੂਆਤ ਬਾਰੇ ਵੱਖ-ਵੱਖ ਦੋ ਸਾਖੀਆਂ ਮਿਲਦੀਆਂ ਹਨ, ਜਿਨ੍ਹਾਂ ਵਿੱਚੋਂ ਪਹਿਲੀ ਸਾਖੀ ਇਹ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੇਲੇ ਸਿੱਖ ਮੱਤ ਦਾ ਨਾਮ ਹੀ ਨਿਰਮਲ ਮੱਤ ਸੀ। ਅਸਲ ਦੇ ਵਿੱਚ ਇਸ ਵਿਚਾਰ ਦੀ ਪ੍ਰੋੜਤਾ ਲਈ ਗੁਰਬਾਣੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਉਦਾਹਰਨਾਂ ਵੀ ਮਿਲਦੀਆਂ ਹਨ, ਪਰ ਜਿਹੜੀ ਵਧੇਰੇ ਪ੍ਰਚਲਿਤ ਸਾਖੀ ਹੈ ਉਹ ਇਹ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਰਤੀ ਸੱਭਿਆਚਾਰ ਦੀ ਪੁਨਰ ਸੁਰਜੀਤੀ ਦਾ ਅੰਦੋਲਨ ਚਲਾਇਆ ਸੀ, ਉਸ ਵਕਤ ਉਹਨਾਂ ਨੂੰ ਲੋੜ ਮਹਿਸੂਸ ਹੋਈ ਕਿ ਪੁਰਾਣੇ ਸਾਹਿਤਿਕ ਵਿਰਸੇ ਤੋਂ ਜਾਣੂ ਹੋਣ ਲਈ ਸੰਸਕ੍ਰਿਤ ਭਾਸ਼ਾ ਦੀ ਵਾਕਫੀ ਵੀ ਬਹੁਤ ਜ਼ਰੂਰੀ ਹੈ। ਸੋ ਉਹਨਾਂ ਨੇ ਆਪਣੇ ਕੁਝ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਨ ਲਈ ਸੋਲਾਂ ਸੌ ਛਿਆਸੀ ਈਸਵੀ ਵਿੱਚ ਪਾਉਂਟਾ ਸਾਹਿਬ ਦੇ ਹੀ ਪੰਡਤ ਰਘੂਨਾਥ ਕੋਲ ਭੇਜਿਆ। ਕੁਝ ਚਿਰ ਪਿੱਛੋਂ ਪੰਡਤ ਨੂੰ ਸਿੱਖਾਂ ਵਿੱਚੋਂ ਸਿੱਖਾਂ ਦੀਆਂ ਕੁਝ ਨੀਵੀਆਂ ਜਾਤਾਂ ਬਾਰੇ ਪਤਾ ਲੱਗਾ ਤਾਂ ਉਸ ਪੰਡਤ ਨੇ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਨ ਤੋਂ ਨਾਂਹ ਕਰ ਦਿੱਤੀ ਤੇ ਉਹਨਾਂ ਨੂੰ ਨਾ ਕਾਬਲ ਸਮਝਦੇ ਹੋਏ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ। ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚੋਣਵੇਂ ਪੰਜ ਸਿੱਖ ਭਾਈ ਰਾਮ ਸਿੰਘ, ਭਾਈ ਕਰਮ ਸਿੰਘ, ਭਾਈ ਗੰਡਾ ਸਿੰਘ, ਭਾਈ ਵੀਰ ਸਿੰਘ ਅਤੇ ਭਾਈ ਸੋਭਾ ਸਿੰਘ ਨੂੰ ਬ੍ਰਹਮਚਾਰੀ ਭੇਖ ਦੇ ਵਿੱਚ ਸੰਸਕ੍ਰਿਤ ਪੜ੍ਹਨ ਲਈ ਬਨਾਰਸ ਕਾਸ਼ੀ ਵਿੱਚ ਭੇਜਿਆ। ਜਦੋਂ ਇਹ ਪੰਜੇ ਸਿੱਖ ਸੰਸਕ੍ਰਿਤ ਸਿੱਖ ਕੇ ਵਾਪਸ ਆਏ ਤਾਂ ਦਸਮ ਪਿਤਾ ਇਹਨਾਂ ਨੂੰ ਨਿਰਮਲ ਬੁੱਧ ਕਹਿਣ ਲੱਗ ਪਏ ਤੇ ਇਹਨਾਂ ਦੀ ਚਲਾਈ ਸੰਪਰਦਾ ਨੂੰ ਹੀ ਹੁਣ ਨਿਰਮਲੇ ਪੰਥ ਕਰਕੇ ਜਾਣਿਆ ਜਾਣ ਲੱਗਾ। ਨਿਰਮਲਿਆਂ ਦੀ ਗਿਣਤੀ ਵਧਣ ਉਪਰੰਤ ਇਹ ਸੰਪਰਦਾ ਅੱਗੇ ਦੋ ਹਿੱਸਿਆਂ ਵਿੱਚ ਵੰਡੀ ਗਈ। ਜੋ ਚਿੱਟੇ ਕੱਪੜੇ ਪਾਉਂਦੇ ਉਹ ਸੰਤ ਜਾਂ ਵਿਹੰਗਮ ਰਹਿੰਦੇ, ਜਾਂ ਗਿਆਨੀ ਜੋ ਗ੍ਰਹਿਸਥੀ ਜੀਵਨ ਬਿਤਾਉਂਦੇ ਉਹ ਇੱਕ ਹੋਣ ਵਾਲੇ ਸਨ। ਜੋ ਭਗਵੇਂ ਰੰਗ ਦੇ ਕੱਪੜੇ ਪਾਉਂਦੇ ਸਨ ਉਹ ਗ੍ਰਹਿਸਥੀ ਅਤੇ ਵਿਹੰਗਮ ਦੋਵੇਂ ਹੁੰਦੇ ਸਨ। ਇਹਨਾਂ ਨੂੰ ਨਿਰਮਲੇ ਕਿਹਾ ਜਾਂਦਾ ਹੈ। ਗੁਰਮਤਿ, ਪ੍ਰਾਚੀਨ ਵੈਦਿਕ ਅਤੇ ਪੁਰਾਣਿਕ ਦੇ ਦਰਸ਼ਨ ਦਾ ਅਧਿਐਨ ਨਿਰਮਲੇ ਸਾਧੂਆਂ ਦਾ ਮੁੱਖ ਕਾਰਜ ਹੈ। ਨਿਰਮਲੇ ਸੰਪਰਦਾ ਸੰਤ ਵਿਦਵਾਨਾਂ ਦੀ ਸੰਪਰਦਾ ਹੈ। ਇਸ ਸੰਪਰਦਾ ਦੇ ਆਰੰਭ ਹੋਣ ਬਾਰੇ ਇਹ ਵਿਚਾਰ ਵੀ ਪ੍ਰਚਲਿਤ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਤਰਤਾਲੀ ਬਿਕਰਮੀ ਦੇ ਵਿੱਚ ਪੌਂਟੇ ਪਧਾਰੇ ਤਾਂ ਉੱਥੇ ਕੁਝ ਯੁੱਧ ਸ਼ਾਸਤਰ ਵਿੱਦਿਆ ਦਾ ਅਭਿਆਸ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਕੇਵਲ ਸ਼ਾਸਤਰ ਵਿੱਦਿਆ ਜ਼ਰੂਰੀ ਨਹੀਂ, ਸ਼ਸਤਰ ਵਿੱਦਿਆ ਵੀ ਵੱਲ ਵੀ ਧਿਆਨ ਦਿੱਤਾ ਜਾਵੇ। ਕੁਝ ਸਿੱਖਾਂ ਨੇ ਤਾਂ ਹਾਂ ਕਰ ਦਿੱਤੀ ਅਤੇ ਪੰਡਤ ਰਘੁਨਾਥ ਨੂੰ ਵਿੱਦਿਆ ਪੜ੍ਹਾਉਣ ਲਈ ਨਿਰਧਾਰਤ ਕੀਤਾ ਗਿਆ। ਇਹਨਾਂ ਸਿੱਖਾਂ ਵਿੱਚ ਕੁਝ ਕਿਰਤੀ ਸਿੱਖ ਵੀ ਸਨ। ਜਦੋਂ ਪੰਡਤ ਨੂੰ ਪਤਾ ਲੱਗਾ ਕਿ ਇਹ ਸ਼ੂਦਰ ਵਰਨ ਵਿੱਚੋਂ ਆਉਂਦੇ ਹਨ ਤਾਂ ਉਸਨੇ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ। ਗੁਰੂ ਜੀ ਨੇ ਇਹ ਸੁਣ ਕੇ ਉਹੀ ਪੰਜ ਸਿੱਖ ਜਿਨ੍ਹਾਂ ਦਾ ਅਸੀਂ ਪਹਿਲਾਂ ਜ਼ਿਕਰ ਕੀਤਾ ਹੈ, ਇਹਨਾਂ ਸਿੱਖਾਂ ਨੂੰ ਬਨਾਰਸ ਭੇਜਣ ਦਾ ਫੈਸਲਾ ਕੀਤਾ। ਇਹ ਪੰਜ ਸਿੱਖ ਬਨਾਰਸ ਜਾ ਕੇ ਚੇਨ ਮੱਠ ਵਿੱਚ ਰਹਿਣ ਲੱਗੇ, ਜਿੱਥੇ ਹੁਣ ਵਿਸ਼ੇਸ਼ਵਰ ਗੰਜ ਨਿਰਮਲਿਆਂ ਦਾ ਵੱਡਾ ਅਖਾੜਾ ਹੈ। ਇਹ ਪੰਜੇ ਉੱਥੇ ਪੰਡਤਾਂ ਕੋਲੋਂ ਸੰਸਕ੍ਰਿਤ ਸਿੱਖਦੇ ਰਹੇ। ਇਹਨਾਂ ਨੇ ਵਾਪਸ ਅਨੰਦਪੁਰ ਆ ਕੇ ਹੋਰਨਾਂ ਨੂੰ ਵੀ ਸੰਸਕ੍ਰਿਤ ਸਿਖਾਈ। ਇਹ ਚਿੱਟੇ ਕੱਪੜੇ ਪਾਉਂਦੇ ਸਨ ਤੇ ਸਿਰ ਤੇ ਉੱਜਲ ਪਗੜੀ ਬੰਨ੍ਹਦੇ ਸਨ, ਜੋ ਦੂਜੇ ਸਿੱਖਾਂ ਨਾਲੋਂ ਵਿਲੱਖਣ ਸੀ। ਇਸੇ ਕਾਰਨ ਹੀ ਆਮ ਸਿੱਖ ਅਤੇ ਹਿੰਦੂ ਇਹਨਾਂ ਨੂੰ ਨਿਰਮਲੇ ਕਹਿਣ ਲੱਗੇ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸ਼ਸਤਰਧਾਰੀ ਅਤੇ ਵਿੱਦਿਆਧਾਰੀ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਹਾ ਸੀ। ਗਿਆਨੀ ਗਿਆਨ ਸਿੰਘ ਅਨੁਸਾਰ, ਜੋ ਖੁਦ ਇੱਕ ਨਿਰਮਲਾ ਸਾਧੂ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਸਤਰ ਅਤੇ ਸੰਸਕ੍ਰਿਤੀ ਦੋਵਾਂ ਵਿੱਦਿਆਵਾਂ ਦਾ ਹੁਕਮ ਕੀਤਾ ਸੀ। ਇਸੇ ਲਈ ਹੀ ਨਿਰਮਲਿਆਂ ਵਿੱਚ ਬਹੁਤੇ ਵਿਦਵਾਨ ਅਤੇ ਸੰਤ ਬਣ ਕੇ ਪ੍ਰਸਿੱਧ ਹੋਏ। ਨਿਰਮਲ ਸ਼ਬਦ ਸੰਸਕ੍ਰਿਤੀ ਭਾਸ਼ਾ ਦਾ ਹੀ ਸ਼ਬਦ ਹੈ। ਮਲ ਦਾ ਅਰਥ ਹੈ ਮੈਲ ਜਾਂ ਪਾਪ। ਜੋ ਅੱਗੇ ਨਿਰ ਸ਼ਬਦ ਲੱਗਾ ਉਹਦਾ ਅਰਥ ਹੈ ਰਹਿਤ, ਭਾਵ ਨਿਰਮਲ ਦਾ ਪੂਰਾ ਅਰਥ ਬਣਦਾ ਹੈ ਪਾਪ ਰਹਿਤ ਜਾਂ ਮਲ ਰਹਿਤ। ਜੋ ਵਸਤੂ ਅਤੇ ਇਨਸਾਨ ਅਤਿਅੰਤ ਪਵਿੱਤਰ ਅਤੇ ਸ਼ੁੱਧ ਹੋਵੇ, ਉਸ ਨੂੰ ਨਿਰਮਲ ਸ਼ਬਦ ਨਾਲ ਪੁਕਾਰਿਆ ਜਾਂਦਾ ਹੈ। ਸ਼੍ਰੀ ਨਿਰਮਲ ਪੰਚਾਇਤੀ ਅਖਾੜੇ ਦੀ ਸਿਰਜਣਾ ਅਤੇ ਉਦੇਸ਼ ਬਾਰੇ ਜੇਕਰ ਗੱਲ ਕਰੀਏ ਤਾਂ ਨਿਰਮਲ ਸੰਪਰਦਾਇ ਨੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਨੂੰ ਪ੍ਰਚਾਰਨ ਹਿੱਤ punjab ਤੋਂ ਬਾਹਰ ਸਾਰੇ ਭਾਰਤ ਵਿੱਚ ਹੀ ਆਪਣੇ ਡੇਰੇ ਜਮਾਏ। ਮਿਸਾਲ ਵਜੋਂ ਨਿਰਮਲ ਅਖਾੜੇ ਦੀ ਸਿਰਜਣਾ ਤੋਂ ਪਹਿਲਾਂ ਬਾਬਾ ਦਰਗਾਹਾ ਸਿੰਘ ਨੇ ਅੰਮ੍ਰਿਤਸਰ ਤੋਂ ਉੱਠ ਕੇ ਡੇਰਾ ਬਾਬਾ ਦਰਗਾਹਾ ਸਿੰਘ ਕਣਕੜ ਵਿੱਚ ਜਾ ਕੇ ਗੰਗਾ ਦੇ ਕਿਨਾਰੇ ਕਾਇਮ ਕੀਤਾ। ਸਤਾਰਾਂ ਸੌ ਉਨਤਾਲੀ ਈਸਵੀ ਵਿੱਚ ਉਹ ਛੰਨਾ ਬਣਾ ਕੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਹਨ। ਇਹਨਾਂ ਸੰਤਾਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੇਰਨਾ ਤੇ ਮਿਹਰ ਸਦਕਾ ਵਿੱਦਿਆ ਪ੍ਰਾਪਤ ਹੋਈ, ਜਿਨ੍ਹਾਂ ਨੇ ਸਿੱਖ ਧਰਮ ਨੂੰ ਸੰਸਕ੍ਰਿਤ ਭਾਸ਼ਾ ਵਿੱਚ ਉਲੇਖਿਤ ਕੀਤਾ। ਨਿਰਮਲੇ ਸੰਤ ਦੀ ਸਮੂਹਿਕ ਰੂਪ ਦੇ ਵਿੱਚ ਪਹਿਲੀ ਇਕੱਤਰਤਾ ਰਿਸ਼ੀਕੇਸ਼ ਦੇ ਵਿੱਚ ਸਤਾਰਾਂ ਸੌ ਅਠਵੰਜਾ ਈਸਵੀ ਵਿੱਚ ਹਰਿਦੁਆਰ ਦੇ ਕੁੰਭ ਤੇ ਦੂਜੀ ਵਾਰ, ਸਤਾਰਾਂ ਸੌ ਚੌਂਹਠ ਈਸਵੀ ਵਿੱਚ ਅਰਧ ਕੁੰਭ ਦੇ ਮੌਕੇ ਦੂਜੀ ਵਾਰ ਤੇ ਇਸ ਤੋਂ ਬਾਅਦ ਸਤਾਰਾਂ ਸੌ ਸੱਤਰ ਈਸਵੀ ਵਿੱਚ ਦੁਬਾਰਾ ਰਿਸ਼ੀਕੇਸ਼ ਵਿੱਚ ਹੋਈ ਸੀ। ਮਹੰਤ ਗਣੇਸ਼ਾ ਸਿੰਘ ਅਤੇ ਮਹੰਤ ਦਿਆਲ ਸਿੰਘ ਦੋਵੇਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਿਰਮਲ ਭੇਖ ਦੇ ਬਾਨੀ ਦੱਸਦੇ ਹਨ। ਪਰ ਜਿਹੜੇ ਸਿੱਖ ਕਾਸ਼ੀ ਪੜ੍ਹਨ ਗਏ ਸਨ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖਾਲਸਾ ਪੰਥ ਦੀ ਸਿਰਜਣਾ ਕਰ ਦਿੱਤੀ ਤਾਂ ਇਹਨਾਂ ਪੰਜ ਸਿੱਖਾਂ ਨੇ ਵੀ ਦੁਬਾਰਾ ਅਨੰਦਪੁਰ ਆ ਕੇ ਭਾਈ ਦਇਆ ਸਿੰਘ ਜੀ ਪਾਸੋਂ ਅੰਮ੍ਰਿਤਪਾਨ ਕਰ ਲਿਆ ਸੀ। ਵੈਸੇ ਤਾਂ ਨਿਰਮਲੇ ਸਾਧੂ ਦਸ ਗੁਰੂ ਸਾਹਿਬਾਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਨ, ਪਰ ਇਹਦੇ ਨਾਲ ਨਾਲ ਇਹ ਆਪਣੇ ਉਸ ਮਹਾਂਪੁਰਖ ਨੂੰ, ਉਸ ਆਪਣੇ ਦੇਹਧਾਰੀ ਨੂੰ ਵੀ ਇਸ਼ਟ ਮੰਨਦੇ ਹਨ, ਜਿਹਦੇ ਰਾਹੀਂ ਇਹ ਨਿਰਮਲ ਪੰਥ ਵਿੱਚ ਦਾਖਲ ਹੋਏ ਹੁੰਦੇ ਹਨ। ਇਸੇ ਕਰਕੇ ਨਿਰਮਲੇ ਸੰਤਾਂ ਵਿੱਚ ਗੁਰੂ ਚੇਲੇ ਦੀ ਪਰੰਪਰਾ ਅੱਜ ਤੱਕ ਚੱਲਦੀ ਆ ਰਹੀ ਹੈ।
ਗੁਰੂ ਦੇ ਦੇਹਾਂਤ ਤੋਂ ਬਾਅਦ ਉਹਦੀ ਗੱਦੀ ਕਿਸੇ ਉਹਦੇ ਵੱਡੇ ਚੇਲੇ ਨੂੰ ਜਾਂ ਯੋਗ ਚੇਲੇ ਨੂੰ ਦੇ ਦਿੱਤੀ ਜਾਂਦੀ ਹੈ। ਇੱਕ ਦੂਜੇ ਨੂੰ ਮਿਲਣ ਵੇਲੇ ਛੋਟਾ ਸੰਤ ਵੱਡੇ ਸੰਤ ਨੂੰ ਮੱਥਾ ਟੇਕਦਾ ਹੈ। ਸ਼ਾਸਤਰਾਂ ਦਾ ਅਧਿਐਨ ਕਰਨ ਕਰਕੇ ਇਹਨਾਂ ਵਿੱਚ ਕੁਝ ਸਨਾਤਨੀ ਅਤੇ ਬ੍ਰਾਹਮਣਵਾਦੀ ਰਹੁ ਰੀਤਾਂ ਵੀ ਸ਼ਾਮਲ ਹੋ ਗਈਆਂ, ਜੋ ਇਹਨਾਂ ਨੂੰ ਸਿੱਖੀ ਨਾਲੋਂ ਵੱਖਰੇ ਕਰਦੀਆਂ ਹਨ। ਇਹ ਰਾਮ ਕ੍ਰਿਸ਼ਨ ਅਵਤਾਰਾਂ ਨੂੰ ਵੀ ਪੂਜਦੇ ਹਨ। ਸੋ ਇਹ ਸੀ ਦੋਸਤੋ ਨਿਰਮਲੇ ਸੰਪਰਦਾ ਅਤੇ ਨਿਰਮਲੇ ਸੰਤਾਂ ਦਾ ਇਤਿਹਾਸ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।